ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸ਼ਰਨ ਵਿੱਚ ਰਹਿਣ ਵਾਲੇ ਭਾਈ ਜੀਵਾ ਜੀ, ਜੋ ਰੋਜ਼ਾਨਾ ਹੀ ਸਤਿਗੁਰੂ ਸਾਹਿਬ ਜੀ ਲਈ ਖਿਚੜੀ ਤੇ ਦਹੀਂ ਤਿਆਰ ਕਰਕੇ ਮਹਾਰਾਜ ਸਾਹਿਬ ਤਾਈਂ ਛਕਾਉਂਦੇ। ਇੱਕ ਦਿਨ ਬੜੇ ਜ਼ੋਰ ਦੀ ਹਨੇਰੀ ਸਾਰਾ ਦਿਨ ਚੱਲੀ ਗਈ। ਜਦੋਂ ਸ਼ਾਮ ਦੀਆਂ ਚਾਰ ਘੜੀਆਂ ਬਾਕੀ ਰਹਿ ਗਈਆਂ, ਮਹਾਰਾਜ ਸਾਹਿਬ ਪਾਸ ਬੇਨਤੀ ਕਰਦੇ ਭਾਈ ਜੀਵਾ ਜੀ, ਸਤਿਗੁਰੂ ਜੀ, ਇਹ ਹਨੇਰੀ ਬੜੀ ਜ਼ੋਰ ਦੀ ਚੱਲ ਰਹੀ ਹੈ, ਕਿਤਨਾ ਸਮਾਂ ਹੋ ਗਿਆ, ਜੇ ਆਪ ਮਹਾਰਾਜ ਹੁਕਮ ਕਰ ਦੇਵੋ ਤਾਂ ਚਾਰ ਘੜੀਆਂ ਦਾ ਜਿਹੜਾ ਸਮਾਂ ਵਾ ਉਹ ਹਨੇਰੀ ਤਾਈਂ ਰੋਕ ਦੇ, ਮੈਂ ਆਪ ਜੀ ਦੇ ਤਾਈਂ ਬੜੇ ਪ੍ਰੇਮ ਦੇ ਨਾਲ ਭੋਜਨ ਤਿਆਰ ਕਰਕੇ ਛਕਾਵਾਂਗਾ। ਸਤਿਗੁਰੂ ਜੀ ਨੇ ਸੁਭਾਏ ਮਨ ਮੁਖ ਵਿੱਚੋਂ ਬਚਨ ਕਹੇ, ਭਾਈ ਜੀਵਾ ਜੀ, ਐਸੀ ਵਿਚਾਰ ਨਾ ਹਿਰਦੇ ਵਿੱਚ ਧਾਰਨਾ ਕਰੋ ਤੋਂ ਜਾਂ ਜੋ ਪਰਮੇਸ਼ਰ ਕਰ ਰਿਹਾ ਹੈ ਉਸ ਦੇ ਉੱਪਰ ਤਰਕ ਕਹਿਣੀ ਕਿ ਐਸਾ ਨਹੀਂ ਹੋਣਾ ਚਾਹੀਦਾ, ਇਹ ਮਨਮੁਖਾਂ ਵਾਲਾ ਕਰਮ ਵਾ, ਕਿਉਂਕਿ ਉਹ ਪਰਮੇਸ਼ਰ ਸਰਬ ਕਲਾ ਸਮਰੱਥ ਸਰਬੱਗ ਵਾ। ਸਰਬੱਗ ਤੋਂ ਭਾਵ ਸਰਬ ਦਾ ਗਿਆਤਾ ਵਾ। ਕੀ ਹੋ ਰਿਹਾ, ਕਿੱਥੇ ਹੋ ਰਿਹਾ, ਕਿਵੇਂ ਹੋ ਰਿਹਾ, ਇਹ ਕੋਈ ਵੀ ਗੱਲ ਉਸ ਤੋਂ ਲੁਕੀ ਹੋਈ ਨਹੀਂ ਆ। ਜਿਹੜੇ ਗੁਰਮੁਖ ਹਨ ਸਦਾ ਹੀ ਸਤਿਗੁਰੂ ਪਰਮੇਸ਼ਰ ਦੇ ਭਾਣੇ ਵਿੱਚ ਚੱਲ ਕਰਕੇ ਰਹਿ ਕਰਕੇ ਖੁਸ਼ ਹੁੰਦੇ ਆ। ਸੋ ਇਸ ਪ੍ਰਕਾਰ ਦੀ ਜਿਹੜੀ ਤਰਕ ਹੈ ਜਾਂ ਹੁੱਜਤ ਆ, ਕਦੇ ਵਾਸਤੇ ਵੀ ਮਨ ਵਿੱਚ ਨਾ ਲੈ ਕੇ ਆਉਣੀ ਕਿ ਇਹ ਜੋ ਪਰਮੇਸ਼ਰ ਕਰ ਰਿਹਾ ਹੈ ਗਲਤ ਕਰ ਰਿਹਾ ਹੈ। ਜੋ ਕੁਝ ਵੀ ਹੋ ਰਿਹਾ ਹੈ ਉਸ ਦੇ ਹੁਕਮ ਅੰਦਰ ਹੁੰਦਾ। ਜਿਸ ਤਰ੍ਹਾਂ ਗੁਰਬਾਣੀ ਅੰਦਰ ਬਚਨ ਆਉਂਦੇ ਹਨ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।